ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ। ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੋਦੀ ਮਰ ਗਿਆ, ਹਾਏ ਹਾਏ! ਮੋਦੀ ਮਰ ਗਿਆ, ਹਾਏ ਹਾਏ! ਮੋਦੀ ਮਰ ਗਿਆ, ਹਾਏ ਹਾਏ! ਬੀਜੇਪੀ ਸਰਕਾਰ ਹਾਏ ਹਾਏ! ਬੀਜੇਪੀ ਸਰਕਾਰ ਹਾਏ ਹਾਏ! ਹਰਿਆਣਾ ਪ੍ਰਸ਼ਾਸਨ।
ਅੱਜ ਜਿਹੜਾ ਮੋਦੀ ਸਰਕਾਰ ਦਾ ਜਿਹੜਾ ਪੁਤਲਾ ਫੂਕਿਆ ਗਿਆ, ਪਿੱਛੇ ਜਿਹੜੇ ਭਾਰਤੀ ਕਿਸਾਨ ਯੂਨੀਅਨ, ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਅਹੁਦੇਦਾਰ ਨੇ ਤੇ ਅੱਜ ਕਿਸਾਨਾਂ ਦਾ ਜਿਹੜਾ ਅੰਦੋਲਨ ਲਗਾਤਾਰ ਜਾਰੀ ਹੈ। ਡੱਲੇਵਾਲ ਸਾਹਿਬ ਜਿਹੜੇ, ਉਹਨਾਂ ਦੀ ਤਬੀਅਤ ਜਿਹੜੀ ਕਾਫੀ ਜਿਹੜੀ ਵਿਗੜ ਚੁੱਕੀ ਹੈ, ਪਰ ਹਲੇ
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ। ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਮੋਦੀ ਮਰ ਗਿਆ, ਹਾਏ ਹਾਏ! ਮੋਦੀ ਮਰ ਗਿਆ, ਹਾਏ ਹਾਏ! ਮੋਦੀ ਮਰ ਗਿਆ, ਹਾਏ ਹਾਏ! ਬੀਜੇਪੀ ਸਰਕਾਰ ਹਾਏ ਹਾਏ! ਬੀਜੇਪੀ ਸਰਕਾਰ ਹਾਏ ਹਾਏ! ਹਰਿਆਣਾ ਪ੍ਰਸ਼ਾਸਨ।
ਅੱਜ ਜਿਹੜਾ ਮੋਦੀ ਸਰਕਾਰ ਦਾ ਜਿਹੜਾ ਪੁਤਲਾ ਫੂਕਿਆ ਗਿਆ, ਪਿੱਛੇ ਜਿਹੜੇ ਭਾਰਤੀ ਕਿਸਾਨ ਯੂਨੀਅਨ, ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਅਹੁਦੇਦਾਰ ਨੇ ਤੇ ਅੱਜ ਕਿਸਾਨਾਂ ਦਾ ਜਿਹੜਾ ਅੰਦੋਲਨ ਲਗਾਤਾਰ ਜਾਰੀ ਹੈ। ਡੱਲੇਵਾਲ ਸਾਹਿਬ ਜਿਹੜੇ, ਉਹਨਾਂ ਦੀ ਤਬੀਅਤ ਜਿਹੜੀ ਕਾਫੀ ਜਿਹੜੀ ਵਿਗੜ ਚੁੱਕੀ ਹੈ, ਪਰ ਹਲੇ ਤੱਕ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਬਿਆਨ ਜਿਹੜਾ ਮੋਦੀ ਸਾਹਿਬ ਦਾ ਨਹੀਂ ਆਇਆ ਹਲੇ ਤੱਕ, ਮੁੱਖ ਮੰਤਰੀ ਸਾਹਿਬ ਦਾ। ਹਾਂਜੀ ਸਰ, ਜਿਹੜਾ ਪੁਤਲਾ ਫੂਕਿਆ ਹੈ, ਕਾਹਦੇ ਵਾਸਤੇ?
ਇਹ ਪੁਤਲਾ ਇਉਂ ਫੂਕਿਆ ਬੱਗਾ ਜੀ, ਬਈ ਸਾਡੇ ਜਿਹੜੀਆਂ ਮੰਗਾਂ ਹੈ, ਉਹ ਇਹ ਨਹੀਂ ਮੰਨ ਰਹੇ ਕਹਿ ਕੇ। ਤੇ ਉੱਥੇ ਮੈਨੂੰ ਪਤਾ 3 ਮਹੀਨਿਆਂ ਤੋਂ ਜ਼ਿਆਦਾ ਵੱਧ ਮੋਰਚਾ ਹੋ ਗਿਆ ਤੇ 18-17 ਦਿਨ ਇਹਨੂੰ ਡੱਲੇਵਾਲ ਨੂੰ ਵੀ ਮਰਨ ਵਰਤ ਤੇ ਬੈਠੇ ਨੂੰ ਹੋ ਗਿਆ। ਅਜੇ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਤੇ ਪਤਾ ਨਹੀਂ ਕੀ ਭਾਲਦੇ ਆ। ਤੇ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਜੇ ਇਹਦੀ ਮੌਤ ਹੋ ਗਈ, ਕਿੱਧਰ ਨੂੰ ਜਾਊ ਗੱਲ। ਇਹ ਇਹਨਾਂ ਨੂੰ ਰਾਖੀ ਕਰਨੀ ਚਾਹੀਦੀ, ਦੇਸ਼ ਦੇ ਰਾਖੇ ਆ, ਇਹ ਰਾਖਿਆਂ ਤੋਂ ਭੱਜਦੇ ਆ। ਤੇ ਅਸੀਂ ਇਸ ਵਾਸਤੇ ਇਹਨਾਂ ਦੇ ਪੁਤਲੇ ਸਾੜਦੇ ਆ ਵੀ ਸ਼ਾਇਦ।
ਤੁਸੀਂ ਵੀ ਡੱਲੇਵਾਲ ਸਾਹਿਬ ਦੇ ਉੱਥੇ ਗਏ ਪਹੁੰਚੇ, ਕਿੱਦਾਂ ਦੀ ਸਿਹਤ ਹੈ ਉਹਨਾਂ ਦੀ, ਕਿਆ ਤਬੀਅਤ ਕਿੱਦਾਂ ਦੀ ਹੈ?
ਨਾਜ਼ੁਕ ਆ ਜੀ, ਬਿਲਕੁਲ ਨਾਜ਼ੁਕ ਆ। ਉਹਦੇ ਭਾਰ ਉਹਦਾ 18 ਕਿਲੋ ਘਟ ਗਿਆ ਹੈ ਤੇ ਕਿਡਨੀਆਂ ਨੂੰ ਮਾਰ ਪੈਂਦੀ ਜਾਂਦੀ ਹੈ ਥੋੜ੍ਹੀ ਥੋੜ੍ਹੀ। ਪਤਾ ਨਹੀਂ ਗਾ ਕੀ ਹਾਲ ਹੋਊਗਾ ਜੇ ਉਹ ਮਰ ਗਿਆ ਨਾ, ਤੇ ਪਤਾ ਨਹੀਂ ਕਿਹੋ ਜਿਹਾ ਸਰਥਲ ਮੱਚ ਪੈਣਾ ਹੈ। ਸਾਰੀ ਜਨਤਾ ਦੇ ਉੱਤੇ ਇਹ ਨਾ ਦੁਸ਼ਮਣ ਬਣਿਆ ਹੈ। ਤੇ ਇਸ ਵਾਸਤੇ ਪੁਤਲੇ ਸਾੜਦੇ ਵੀ ਅਜੇ ਵੀ ਇਹਨੂੰ ਸੁਰਤ ਆ ਜੇ ਤਾਂ ਬਹੁਤ ਚੰਗੀ ਗੱਲ ਹੈ, ਕੋਈ ਆਪਣੀ ਅਣਹੋਣੀ ਘਟਨਾ ਨਾ ਵਾਪਰੇ।
ਧੰਨਵਾਦ ਜੀ ਤੁਹਾਡਾ। ਹਾਂਜੀ ਬਾਈ ਜੀ, ਕਿਵੇਂ ਦੇਖਦੇ ਹੋ?
ਅੱਜ ਜਿਹੜਾ ਅਸੀਂ ਪ੍ਰੋਟੈਸਟ ਕਰਿਆ ਜੀ, ਇਹਦਾ ਮਕਸਦ ਇਹ ਹੈ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਬਹੁਤ ਖਰਾਬ ਹੋ ਚੁੱਕੀ ਹੈ, ਉਹਨਾਂ ਦੀ ਕਿਡਨੀਆਂ ਤੇ ਅਸਰ ਪੈ ਰਿਹਾ ਹੈ। ਸੋ ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ, ਇਹਦੇ ਵੱਲ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ ਤਾਂ ਜੋ ਸਾਡੀਆਂ ਮੰਗਾਂ ਉਹ ਪੂਰੀਆਂ ਹੋ ਸਕਣ।
ਜੀ, ਅਸੀਂ ਇੱਥੇ ਗੱਲ ਦੇਖ ਸਕਦੇ ਹਾਂ ਕਿ ਕਈਆਂ ਦਿਨਾਂ ਤੋਂ ਹਾਲਾਤ ਜਿਹੜੇ ਕਾਫੀ ਨਾਜ਼ੁਕ ਬਣੇ ਹੋਏ ਹੈ। ਕਿਸਾਨ ਜਿਹੜੇ ਹੈ ਸ਼ੰਭੂ ਬਾਰਡਰ ਦੇ ਉੱਤੇ ਮੌਜੂਦ ਹੈ, ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਲੇਕਿਨ ਕੋਸ਼ਿਸ਼ਾਂ ਜਿਹੜੀਆਂ ਨਾਕਾਮ ਜਿਹੜੀਆਂ ਨਜ਼ਰ ਆ ਰਹੀਆਂ ਨੇ। ਹਾਂਜੀ ਬਾਈ ਜੀ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ, ਜ਼ਿਲ੍ਹਾ ਪ੍ਰਧਾਨ ਰੋਪੜ, ਬਹਿਰਾਮ ਕੇ ਜਥੇਬੰਦੀ ਤੋਂ। ਅਸੀਂ ਇਹ ਗਵਰਨਮੈਂਟ ਨੂੰ ਪੁੱਛਣਾ ਵੀ ਚਾਹੁੰਦੇ, ਦੱਸਣਾ ਵੀ ਚਾਹੁੰਦੇ ਹਾਂ ਵੀ ਤੁਸੀਂ ਜਿਹੜੇ ਵਾਅਦੇ ਕਰੇ ਸੀ, ਉਹ ਨਾ ਪੂਰੇ ਹੋਣ ਕਾਰਨ ਅਸੀਂ ਜਾ ਕੇ ਬੈਠੇ ਹਾਂ। ਅਸੀਂ ਕੋਈ ਦੂਸਰੇ ਦੇਸ਼ ਤੋਂ ਨਹੀਂ ਆਏ ਜਾਂ ਦੂਸਰੀਆਂ ਮੰਗਾਂ ਲੈ ਕੇ ਨਹੀਂ ਆਏ ਵੇ। ਦੇਖੋ, ਸਾਡੇ ਡੱਲੇਵਾਲ ਸਾਹਿਬ 17 ਦਿਨ ਹੋ ਗਏ ਆ, ਉਹਨਾਂ ਦੀ ਸਿਹਤ ਬਹੁਤ ਨਾਜ਼ੁਕ ਹੋ ਚੁੱਕੀ ਹੈ, ਜਿਨ੍ਹਾਂ ਕਾਰਨ ਅਸੀਂ ਫਿਰ ਪੁਤਲੇ ਫੂਕਣ ਤੇ ਮਜਬੂਰ ਹੋਏ ਵੇ ਹਾਂ। ਇਹ ਗਵਰਨਮੈਂਟ ਵੀ ਸੋਚੇ ਵੀ ਦੇਖੋ ਜੀ, ਇੱਧਰ ਬੈਠਿਆਂ ਦੇ ਉੱਤੇ ਤੁਸੀਂ ਲਾਠੀ ਚਾਰਜ, ਹੁਣ ਤਾਂ ਅਸੀਂ ਟਰੈਕਟਰ ਲੈ ਕੇ ਵੀ ਨਹੀਂ ਜਾ ਰਹੇ, ਪੈਦਲ ਜਾ ਰਹੇ ਹਾਂ ਤੇ ਸਾਡੇ ਤੇ ਆਂਸੂ ਗੈਸ ਸਿੱਟ ਰਹੇ ਆ, ਕਦੇ ਕੁਝ ਲਾਠੀ ਚਾਰਜ ਕਰ ਰਹੇ ਆ। ਦੇਖੋ, ਅਸੀਂ ਐਦਾਂ ਤਾਂ ਵਾਪਸ ਮੁੜਨਾ ਨਹੀਂ ਹੈ, ਮੁੜਾਂਗੇ, ਜਿੱਤ ਕੇ ਮੁੜਾਂਗੇ, ਚਾਹੇ ਸਾਨੂੰ ਸ਼ਹਾਦਤਾਂ ਦੇਣੀਆਂ ਪੈ ਜਾਣ ਜੀ।
ਬਿਲਕੁਲ ਜੀ, ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ, ਤੇ ਮੈਂ ਬੇਨਤੀ ਕਰਦਾ ਸਭ ਲੋਕਾਂ ਨੂੰ ਕਿ ਹੁਣ ਅੰਤ ਆ ਗਿਆ ਸਰਕਾਰ ਦਾ ਵੀ। ਜੇ ਦੇਖਿਆ ਜਾਵੇ, ਇਸ ਤੋਂ ਉੱਪਰ ਕੁਝ ਹੋ ਨਹੀਂ ਸਕਦਾ, ਕਿਉਂਕਿ ਸ਼ਹਾਦਤਾਂ ਲੈਣ ਲੱਗ ਗਈ ਸਰਕਾਰ। ਹੁਣ ਡੱਲੇਵਾਲ ਸਾਹਿਬ ਦੀ ਸਿਹਤ ਬੜੀ ਨਾਜ਼ੁਕ ਹੈ, 16-17 ਕਿਲੋ ਉਹਨਾਂ ਦਾ ਭਾਰ ਘਟ ਚੁੱਕਿਆ ਹੈ, 16-17 ਦਿਨ ਤੋਂ ਮਰਨ ਵਰਤ ਤੇ ਬੈਠੇ ਹੈ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਉਹ ਪਹਿਲਾਂ ਹੀ ਕੈਂਸਰ ਪੇਸ਼ੈਂਟ ਹੈ ਤੇ ਹੁਣ ਉਹਨਾਂ ਦੀ ਕਿਡਨੀਆਂ ਪਰ ਇਫੈਕਟ ਪੈ ਰਿਹਾ ਹੈ ਤੇ ਲੀਵਰ ਪਰ ਵੀ ਇਫੈਕਟ ਪੈ ਰਿਹਾ ਹੈ ਤੇ ਸਥਿਤੀ ਬੜੀ ਨਾਜ਼ੁਕ ਹੈ। ਸਾਨੂੰ ਸਭ ਨੂੰ ਇਕੱਠੇ ਹੋ ਕੇ ਹੁਣ ਮੋਰਚਿਆਂ ਪਰ ਪਹੁੰਚਣਾ ਚਾਹੀਦਾ ਹੈ, ਕਿਉਂਕਿ ਇਹ ਸਾਡੇ ਦੇਸ਼ ਦੀ ਜਵਾਨੀ, ਕਿਸਾਨੀ ਦਾ ਮਸਲਾ ਹੈ ਤੇ ਸਭ ਨੂੰ ਬੇਨਤੀ ਹੈ ਕਿ ਹਰੇਕ ਪਿੰਡ ਸ਼ਹਿਰ ਵਿੱਚੋਂ ਇਕੱਠੇ ਹੋ ਕੇ ਆਪਾਂ ਮੋਰਚਿਆਂ 'ਚ ਪਹੁੰਚੀਏ। ਧੰਨਵਾਦ।
ਬਿਲਕੁਲ, ਧੰਨਵਾਦ ਜੀ। ਹਾਂਜੀ ਸਰ।
ਬੱਗਾ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਤੁਹਾਡੇ ਚੈਨਲ ਦਾ ਧੰਨਵਾਦ ਹੈ ਜਿਹੜਾ ਤੁਸੀਂ ਕਿਸਾਨਾਂ ਦੀ ਗੱਲ ਸਰਕਾਰ ਤੱਕ ਪਹੁੰਚਾ ਰਹੇ ਆ। ਦੂਜੀ ਗੱਲ, 13 ਫਰਵਰੀ ਤੋਂ ਮੋਰਚਾ ਲੱਗਿਆ ਜੀ ਇਹ। 13 ਫਰਵਰੀ ਤੋਂ ਅੱਜ ਕਿੰਨੇ ਮੁੜ ਕੇ 13 ਫਰਵਰੀ ਆਣੀ ਸਟਾਰਟ ਹੋ ਗਈ, ਪੂਰਾ ਇੱਕ ਸਾਲ ਹੋਣ ਚੱਲਿਆ ਮੋਰਚੇ ਨੂੰ। ਤੇ ਦੂਜਾ, ਡੱਲੇਵਾਲ ਸਾਹਿਬ 18 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਨੇ। ਉਹਨਾਂ ਦੀ ਸਿਹਤ ਇੰਨੀ ਨਾਜ਼ੁਕ ਹੋ ਚੁੱਕੀ ਹੈ ਕਿ ਉਹ ਮਰਨ ਦੇ ਕਿਨਾਰੇ, ਕਿਡਨੀਆਂ ਵੀ ਉਹਨਾਂ ਦੀ ਖਰਾਬ ਹੋ ਚੁੱਕੀਆਂ, ਪਰ ਸੋਸ਼ਲ ਮੀਡੀਆ ਤੇ ਰੋਜ਼ ਖਬਰਾਂ ਚੱਲ ਰਹੀਆਂ ਨੇ। ਪਰ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਦੀ, ਨਾ ਪੰਜਾਬ ਸਰਕਾਰ ਦੇ, ਨਾ ਸੈਂਟਰ ਸਰਕਾਰ ਦੇ। ਪੰਜਾਬ ਸਰਕਾਰ ਦਾ ਵੀ ਓਨਾ ਹੀ ਕਸੂਰ ਹੈ ਜਿੰਨਾ ਸੈਂਟਰ ਸਰਕਾਰ ਦਾ ਹੈ, ਕਿਉਂਕਿ ਸਰਕਾਰ ਪੰਜਾਬ ਦੇ ਲੋਕਾਂ ਨੇ ਬਣਾਈ ਹੈ, ਲੋਕਾਂ ਦੇ ਕਿਸਾਨਾਂ ਨੇ ਬਣਾਈ ਹੈ, ਕਿ ਉਹ ਗੱਲ ਨਹੀਂ ਕਰ ਸਕਦੀ ਸੈਂਟਰ ਸਰਕਾਰ ਨਾਲ? ਭਗਵੰਤ ਮਾਨ ਦਾ ਫਰਜ਼ ਨਹੀਂ ਬਣਦਾ ਕਿ ਇੱਕ ਬੰਦਾ ਪੰਜਾਬ ਦੀ ਹੱਦ ਤੇ ਮਰਨ ਵਰਤ ਤੇ ਬੈਠਾ ਹੈ? ਇੱਕ ਤਾਂ ਬੰਦਾ ਐਕਸੀਡੈਂਟ ਨਾਲ ਮਰ ਜਾਂਦਾ ਹੈ, ਇੱਕ ਕਹਿ ਕੇ ਮਰਨ ਲੱਗਿਆ ਵੀ ਮੇਰੀਆਂ ਮੰਗਾਂ ਨਹੀਂ ਮੰਨ ਹੋ ਰਹੀਆਂ, ਆਪਣੇ ਨਿੱਜ ਵਾਸਤੇ ਨਹੀਂ, ਆਪਣੇ ਇਕੱਲੇ ਪਰਿਵਾਰ ਵਾਸਤੇ ਨਹੀਂ, ਪੂਰੇ ਦੇਸ਼ ਭਰ ਦੇ ਕਿਸਾਨਾਂ ਵਾਸਤੇ। ਉਹ ਸਾਡਾ ਬਜ਼ੁਰਗ ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ ਜੀ ਦੀ ਅਸੀਂ ਬਹੁਤ ਇੱਜ਼ਤ ਕਰਦੇ ਹਾਂ, ਉਹ ਅੱਜ ਮਰਨ ਵਰਤ ਤੇ ਬੈਠਾ ਹੈ, ਪਰ ਸਰਕਾਰਾਂ ਨੂੰ ਇਹ ਦਿਖ ਨਹੀਂ ਰਿਹਾ। ਜੇ ਅਣਹੋਣੀ ਕੋਈ ਹੁੰਦੀ ਹੈ ਡੱਲੇਵਾਲ ਸਾਹਿਬ ਨਾਲ, ਇਸ ਦਾ ਖਮਿਆਜਾ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ।
ਜੇ ਕੋਈ ਬਾਅਦ ਚ ਹਾਲਾਤ ਵਿਗੜਦੇ ਨੇ, ਦੋਹੇ ਸਰਕਾਰਾਂ ਜ਼ਿੰਮੇਵਾਰ ਹੋਣਗੀਆਂ। ਪਰ ਅਸੀਂ ਚਾਹੁੰਦੇ ਹਾਂ ਕਿ ਇਦਾਂ ਦਾ ਨਾ ਹੋਵੇ, ਸਾਡੀਆਂ ਮੰਗਾਂ ਪਹਿਲਾਂ ਹੀ ਮੰਨ ਲਈਆਂ ਜਾਣ। ਜੋ ਮੰਗਾਂ ਨਜਾਇਜ਼ ਨਹੀਂ ਹੈਗੀਆਂ, ਬਿਲਕੁਲ ਜਾਇਜ਼ ਆ। ਐਮਐਸਪੀ ਦੀ ਗਰੰਟੀ ਹੈ, ਲਖੀਮਪੁਰ ਖੀਰੀ ਵਾਲਾ ਮਸਲਾ ਹੈ, ਹੋਰ ਵੀ ਜਿਹੜੀਆਂ ਮੰਗਾਂ, ਪੂਰੇ ਮੈਨੀਫੈਸਟੋ ਬਣਿਆ ਹੋਇਆ ਮੰਗਾਂ ਦਾ, ਪਰ ਉਹ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਜੇ ਇਹ ਨਹੀਂ ਮੰਗਾਂ ਮੰਨਦੀ ਤਾਂ ਸਾਡਾ ਇੱਦਾਂ ਪ੍ਰੋਟੈਸਟ ਜਾਰੀ ਰਹੂਗਾ, ਸਾਡਾ ਮੋਰਚਾ ਉੱਥੇ ਪਊ ਲੱਗਿਆ ਰਹੂਗਾ।
ਬਿਲਕੁਲ ਜੀ, ਧੰਨਵਾਦ ਜੀ। ਇਹ ਸਨ ਜੀ ਸਾਡੇ ਰੋਪੜ ਜ਼ਿਲ੍ਹੇ ਦੇ ਆਸ-ਪਾਸ ਦੇ ਕਿਸਾਨ, ਜਿਨ੍ਹਾਂ ਵੱਲੋਂ ਅੱਜ ਇੱਕ ਪੁਤਲਾ ਫੂਕ ਕੇ ਵਿਰੋਧ ਕੀਤਾ।